Meharban Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਬਦਾਂ ਦੇ ਹੇਰ ਫੇਰ ਚ ਮੁੜ ਤੁਹਾਡਾ ਸਵਾਗਤ। ਅੱਜ ਦੀ ਛੋਟੀ ਕਹਾਣੀ ਦਾ ਅਨੁਮਾਨ ਹੈ banana shake. M A political science ਕਰਦੇ ਹਾਂ। ਮੇਰਾ ਇੱਕ ਮਿੱਤਰ ਸੀ, ਉਹਦਾ ਛੋਟਾ ਭਰਾ ਸੀ ਬਲਕਾਰ, ਕਦੇ-ਕਦੇ ਮਿਲਣ ਆ ਜਾਂਦਾ ਸੀ। ਇੱਕ ਦਿਨ ਮਿਲਣ ਆਇਆ ਤੇ ਖਾਉ ਖਾਉ ਕਰੀ ਜਾਂਦਾ ਸੀ। ਮੈਂ ਕਿਹਾ, ਕੀ ਹੋਇਆ? ਕਹਿੰਦਾ, ਭਾਜੀ ਗਲਾ ਖਰਾਬ ਹੈ, ਦੱਸੋ ਕੀ ਕਰਾਂ? ਮੈਂ ਇਹਨੂੰ ਅਕਸਰ ਵੇਖਦਾ ਸਾਂ ਕਿ ਜੂਸ ਵਾਲੀ ਦੁਕਾਨ ਤੇ ਕਦੇ ਬਨਾਨਾ ਸ਼ੇਕ, ਕਦੇ ਮੈਂਗੋ ਸ਼ੇਕ ਪੀਂਦਾ ਰਹਿੰਦਾ ਸੀ। ਮੈਂ ਇਹਨੂੰ ਟੀਚਰ ਨਾਲ ਕਹਿ ਬੈਠਾ, ਮੈਂ ਕਿਹਾ, ਹੋਰ ਪੀ ਬਨਾਨਾ ਸ਼ੇਕ ਬਰਫ਼ ਪਵਾ ਕੇ। ਉਹ ਚਲਿਆ ਗਿਆ। ਅਗਲੇ ਦਿਨ ਮੈਨੂੰ ਮਿਲਿਆ, ਉਹਦਾ ਗਲਾ ਉੱਕਾ ਹੀ ਬੰਦ ਸੀ, ਮਸਾਂ ਹੀ ਬੋਲਦਾ ਪਿਆ ਸੀ। ਮੈਂ ਕਿਹਾ, ਕੀ ਹੋਇਆ, ਕੀ ਖਾਧਾ ਈ, ਤੇਰਾ ਗਲਾ ਬੰਦ ਹੈ? ਕਹਿੰਦਾ, ਭਾਜੀ ਬਨਾਨਾ ਸ਼ੇਕ ਹੀ ਪੀਤਾ ਸੀ, ਜਿੱਦਾਂ ਤੁਸੀਂ ਕਿਹਾ ਸੀ ਬਰਫ਼ ਪਵਾ ਕੇ। ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ, ਉਹ ਮੈਂ ਤਾਂ ਤੈਨੂੰ ਮਖੌਲ ਨਾਲ ਕਿਹਾ ਸੀ ਵੀ ਹੋਰ ਪੀ ਬਨਾਨਾ ਸ਼ੇਕ। ਕਹਿੰਦਾ, ਮੈਨੂੰ ਲੱਗਾ ਤੁਸੀਂ ਸੱਚੀ ਮੁੱਚੀ ਕਿਹਾ ਵੀ ਬਨਾਨਾ ਸ਼ੇਕ ਬਰਫ਼ ਪਵਾ ਕੇ ਪੀ, ਮੇਰਾ ਗਲਾ ਠੀਕ ਹੋ ਜਾਏਗਾ। ਮੈਂ ਕਿਹਾ, ਸ਼ਬਦਾਂ ਦੇ ਹੇਰ ਫੇਰ ਨਾਲ ਤੇਰਾ ਗਲਾ ਬੰਦ ਹੋ ਗਿਆ। ਤੋ ਸ਼ਬਦਾਂ ਦੇ ਹੇਰ ਫੇਰ ਨਾਲ ਕਦੇ ਕਦੇ ਗਲਾ ਵੀ ਬੰਦ ਹੋ ਜਾਂਦਾ ਬੰਦੇ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।